ਪੰਜਾਬ ਦੇ ਕਿਸਾਨਾਂ ਦੀ 24,311 ਏਕੜ ਜ਼ਮੀਨ ਐਕਵਾਇਰ ਹੋਣ ਜਾ ਰਹੀ ਹੈ, ਜਿਹੜੀ ਕਿ ਵਾਹੀਯੋਗ ਹੈ। ਭਾਵ ਕਿਸਾਨਾਂ ਤੋਂ ਜ਼ਮੀਨਾਂ ਡਿਵੈਲਪਮੈਂਟ ਦੇ ਨਾਮ ਹੇਠ ਲੈ ਕੇ ਅਰਬਨ ਅਸਟੇਟਾਂ ਬਣਾਉਣ ਦੀ ਪੂਰੀ ਤਿਆਰੀ ਹੈ। ਆਖਿਰ ਉਹ ਕਿਹੜੇ-ਕਿਹੜੇ ਪਿੰਡ ਹੋਣਗੇ ਜਿਨ੍ਹਾਂ ਦੀਆਂ ਜ਼ਮੀਨਾਂ ਐਕਵਾਇਰ ਹੋਣਗੀਆਂ, ਆਓ ਜਾਣਦੇ ਹਾਂ। ਪੰਜਾਬ ਸਰਕਾਰ ਦੇ ਵੱਲੋਂ ਰਾਜ ਭਰ ਦੇ ਵਿੱਚ ਨਵੇਂ ਅਰਬਨ ਅਸਟੇਟ ਬਣਾਉਣ ਦਾ ਐਲਾਨ ਹੋ ਚੁੱਕਿਆ, ਜਿਸ ਦੇ ਤਹਿਤ Greater Ludhiana Area Development Authority GLADA ਦੇ ਰਾਹੀਂ ਲੁਧਿਆਣਾ ਜ਼ਿਲ੍ਹੇ ਦੇ ਦਰਜਨਾਂ ਪਿੰਡਾਂ ਦੀ 24,311 ਏਕੜ ਜ਼ਮੀਨ ਐਕਵਾਇਰ ਹੋਵੇਗੀ। ਗਲਾਡਾ ਕਾਰਜਕਾਰਨੀ ਕਮੇਟੀ ਵੱਲੋਂ ਮੁੱਖ ਸਕੱਤਰ ਪੰਜਾਬ ਦੀ ਅਗਵਾਈ ਹੇਠ ਪੰਜਾਬ ਸਿਵਲ ਸਕੱਤਰੇਤ ਚੰਡੀਗੜ੍ਹ ਵਿਖੇ ਮੀਟਿੰਗ 'ਚ ਗਲਾਡਾ ਵੱਲੋਂ ਲੁਧਿਆਣਾ ਦੀ 24,311 ਏਕੜ ਜ਼ਮੀਨ ਐਕਵਾਇਰ ਕਰਕੇ ਨਵੀਆਂ ਅਰਬਨ ਅਸਟੇਟਾਂ ਵਿਕਸਿਤ ਕਰਨ ਲਈ ਵਿਚਾਰ ਹੋਈ ਹੈ। Greater Ludhiana Area Development Authority ਦੀ 17ਵੀਂ ਤੋਂ ਬਾਅਦ 18ਵੀਂ ਮੀਟਿੰਗ ਨੇ ਜ਼ਿਲ੍ਹਾ ਭਰ ਦੇ ਖੇਤ ਮਾਲਕਾਂ, ਕਿਸਾਨਾਂ ਤੇ ਖੇਤ ਮਜ਼ਦੂਰਾਂ 'ਚ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਜਿਹੜੀ ਜ਼ਮੀਨ ਐਕਵਾਇਰ ਹੋਣ ਜਾ ਰਹੀ ਹੈ ਉਹ ਵਾਹੀਯੋਗ ਹੈ। ਗਲਾਡਾ ਦੇ ਵਿਕਸਿਤ ਖੇਤਰ 'ਚ ਨਵੀਆਂ ਅਰਬਨ ਅਸਟੇਟਾਂ ਵਿਕਸਿਤ ਕਰਨ ਦੇ ਲਈ ਜ਼ੋਨ 1 ਜ਼ਮੀਨ ਐਕਵਾਇਰ ਲਈ ਪਿੰਡ ਬੱਗਾ ਕਲਾਂ, ਨੂਰਪੁਰ ਬੇਟ, ਗੜਾ ਤੇ ਮਲਕਪੁਰ, ਜ਼ਿਲ੍ਹਾ ਲੁਧਿਆਣਾ, ਰਕਬਾ 2352.49 ਏਕੜ ਮੀਟਿੰਗ 'ਚ ਉਪਰੋਕਤ ਕਮੇਟੀ ਵੱਲੋਂ ਗਲਾਡਾ ਦੀ ਤਜਵੀਜ਼ ਨੂੰ ਵਿਚਾਰਿਆ ਗਿਆ। ਜ਼ੋਨ 2 ਜ਼ਮੀਨ ਐਕਵਾਇਰ ਕਰਨ ਲਈ ਪਿੰਡ ਬੀਰਮੀ, ਬਸੈਮੀ, ਫਾਗਲਾ ਦਾਖਾ, ਈਸੇਵਾਲ, ਭੱਟੀਆਂ ਢਾਹਾਂ, ਰਕਬਾ 3560.22 ਏਕੜ ਐਕਵਾਇਰ ਦੀ ਤਜਵੀਜ਼ ਵੀ ਪ੍ਰਵਾਨ ਹੋਈ ਹੈ। ਜ਼ੋਨ 3 ਪਿੰਡ ਦਾਖਾ, ਗਹੌਰ, ਭਨੌੜ, ਜ਼ਿਲ੍ਹਾ ਲੁਧਿਆਣਾ, ਰਕਬਾ 1893.68 ਏਕੜ। ਜ਼ੋਨ 4 ਥਰੀਕੇ, ਝਾਂਡੇ, ਲਲਤੋਂ ਖੁਰਦ, ਬੱਦੋਵਾਲ, ਹਸਨਪੁਰ, ਰਕਬਾ 2450.89 ਏਕੜ। ਜ਼ੋਨ 5 ਹਸਨਪੁਰ, ਭਨੌੜ, ਪਮਾਲ, ਬੱਦੋਵਾਲ, ਜ਼ਿਲ੍ਹਾ ਲੁਧਿਆਣਾ, ਰਕਬਾ 2680.99 ਏਕੜ। ਜ਼ੋਨ 6 ਪਿੰਡ ਪਮਾਲੀ, ਸ਼ੋਕਰਾਂ, ਮਨਸੂਰਾਂ, ਰਤਨ, ਲਲਤੋਂ ਕਲਾਂ, ਖਡੂਰ, ਜ਼ਿਲ੍ਹਾ ਲੁਧਿਆਣਾ, ਰਕਬਾ 2160.74 ਏਕੜ। ਜ਼ੋਨ 7 ਪਿੰਡ ਬੱਲੋਵਾਲ, ਨਾਰੰਗਵਾਲ, ਜੋਧਾਂ, ਰਤਨ, ਮਨਸੂਰਾਂ, ਦੁੱਲੋ ਕਲਾਂ, ਮਨਸੂਰਾਂ, ਸ਼ਹਿਜ਼ਾਦ, ਖੇੜੀ ਝਮੇੜੀ, ਦੁੱਲੋ ਖੁਰਦ, ਲਲਤੋਂ ਕਲਾਂ, ਰਕਬਾ 3624.25 ਏਕੜ। ਜ਼ੋਨ 8 ਪਿੰਡ ਚੱਕ ਕਲਾਂ, ਚੰਗਣ, ਕੈਲਪੁਰ, ਦਾਖਾਂ, ਰੁੜਕਾ, ਖਡੂਰ, ਪਮਾਲ, ਟੈਪਈ, ਜ਼ਿਲ੍ਹਾ ਲੁਧਿਆਣਾ, ਰਕਬਾ 3599.81 ਏਕੜ। ਏਜੰਡਾ 12 ਐਕਵਾਇਰ ਕਰਨ ਸੰਬੰਧੀ ਪਿੰਡ ਅਲੀਗੜ੍ਹ, ਪੋਨਾ, ਅਗਵਾੜ, ਗੁੱਜਰਾਂ, ਮਲਕ, ਤਹਿਸੀਲ ਤੇ ਜ਼ਿਲ੍ਹਾ ਲੁਧਿਆਣਾ, ਰਕਬਾ 510 ਏਕੜ। ਏਜੰਡਾ 13 ਤਹਿਸੀਲ ਸਮਰਾਲਾ ਦੇ ਪਿੰਡ ਬਾਲੀਓ, ਰਕਬਾ 250 ਏਕੜ ਤੋਂ ਇਲਾਵਾ ਜ਼ਿਲ੍ਹਾ ਮੋਗਾ, ਰਕਬਾ 542 ਏਕੜ ਦੇ ਲਈ ਪਿੰਡ ਚੁਗਾਵਾਂ, ਰੌਲੀ, ਰੌਲੀ ਸਵਾਦ, ਖੇੜਾ ਸਵਾਦ, ਬੁੱਗੀਪੁਰਾ, ਭੰਗੇਰੀਆਂ, ਤਲਵੰਡੀ ਦੀ ਜ਼ਮੀਨ ਗਲਾਡਾ ਵੱਲੋਂ ਅਕਵਾਇਰ ਕਰਨ ਦੀ ਤਜਵੀਜ਼ ਨੂੰ ਉਪਰੋਕਤ ਮੀਟਿੰਗਾਂ 'ਚ ਵਿਚਾਰਿਆ ਗਿਆ। ਗ੍ਰੇਟਰ ਲੁਧਿਆਣਾ ਵਿਕਾਸ ਅਥਾਰਟੀ ਦੀ ਅਗਲੀ ਮੀਟਿੰਗ 'ਚ ਉਪਰੋਕਤ ਪ੍ਰਵਾਨਗੀਆਂ ਤੇ ਜ਼ਮੀਨ ਅਕਵਾਇਰ ਦੀ ਮੋਹਰ ਲੱਗ ਗਈ ਤਾਂ ਲੁਧਿਆਣਾ ਜ਼ਿਲ੍ਹੇ ਦੀ ਅੱਧ ਨਾਲੋਂ ਵੱਧ ਵਾਹੀਯੋਗ ਜ਼ਮੀਨ ਵਿਕਾਸ ਖੇਤਰ 'ਚ ਨਵੀਆਂ ਅਸਟੇਟਾਂ ਵਿਕਸਿਤ ਕਰਨ ਲਈ ਪ੍ਰਵਾਨ ਚੜ੍ਹ ਜਾਵੇਗੀ। ਇੱਕ ਅਖਬਾਰ ਦੀ ਰਿਪੋਰਟ ਦੀ ਮੰਨੀਏ ਤਾਂ ਗਲਾਡਾ ਰਾਹੀਂ ਐਕਵਾਇਰ ਹੋਣ ਜਾ ਰਹੀ ਜ਼ਮੀਨ ਬਾਰੇ ਲੁਧਿਆਣਾ ਦੇ ਵੱਡੇ ਪ੍ਰਾਪਰਟੀ ਕਾਰੋਬਾਰੀਆਂ ਨਵੀਂ ਮੈਗਾ ਟਾਊਨਸ਼ਿਪ ਨੂੰ ਪੰਜਾਬ ਸਰਕਾਰ ਵੱਲੋਂ ਖੇਤੀ ਸੈਕਟਰ ਨਾਲ ਜੁੜੇ ਕਿਸਾਨ, ਮਜ਼ਦੂਰ, ਆੜ੍ਹਤੀਆ ਤੇ ਵਪਾਰੀ ਵਰਗ ਨਾਲ ਧੋਖਾ ਦੱਸਦਿਆਂ ਕਿਹਾ ਹੈ ਕਿ ਸਰਕਾਰ ਵਿਸ਼ਵ ਬੈਂਕ ਤੋਂ ਕਰਜ਼ਾ ਲੈਣ ਲਈ ਹਜ਼ਾਰਾਂ ਏਕੜ ਵਾਹੀਯੋਗ ਜ਼ਮੀਨ ਦਾ ਉਜਾੜਾ ਕਰ ਰਹੀ ਹੈ। ਕਿਸਾਨੀ ਦੇ ਮਗਰ ਲੜਨ ਵਾਲੀਆਂ ਵੱਖੋ-ਵੱਖ ਜਥੇਬੰਦੀਆਂ ਦੇ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਗਿਆ ਤੇ ਇਸ ਤੇ ਕਈ ਸਿਆਸੀ ਲੀਡਰ ਵੀ ਬੋਲੇ ਨੇ। ਉਹਨਾਂ ਨੇ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਅਕਵਾਇਰ ਇਸ ਜ਼ਮੀਨ ਦਾ ਵਿਰੋਧ ਕੀਤਾ ਹੈ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।